one ਹਾਂਜੀ ਸਰ ਸਰ ਕੀ ਮਾਮਲਾ ਸਰ ਇਹ ਜੀ ਅੱਜ ਦਾ ਮਾਮਲਾ ਜੀ ਫੇਕ ਐਸਟੀਐਫ ਵਿਜੀਲੈਂਸ ਦੀ ਟੀਮ ਬਣ ਕੇ ਜੋ ਮਿਹਰੇ ਵਿਭਾਗ ਦੇ ਐਕਸੀਅਨ ਐਸਡੀਓ ਜੀ ਉਹਨਾਂ ਕੋਲੋਂ 720000 ਦੀ ਰੋਤੀ ਲੈ ਕੇ ਗਏ ਉਸ ਦਾ ਮਾਮਲਾ ਹੈ ਇਹ ਜੀ ਸਾਡੇ ਲੁਧਿਆਣਾ ਵਿਧਿਆਪੀ ਦੇ ਥਾਣਾ ਗਾਖਾ ਦੇ ਸਬੰਧ ਵਿੱਚ ਇੱਕ ਸਾਨੂੰ 15 ਤਰੀਕ ਨੂੰ ਐਸਡੀਓ ਦਿਸਕਰਨ ਪ੍ਰੀਤ ਸਿੰਘ ਉਹਨਾਂ ਵੱਲੋਂ ਸਾਮਲ ਕੇ ਇਤਲਾਹ ਲਈ ਨਹੀਂ ਕੀ ਅੱਜ ਤੋਂ 20 ਦਿਨ ਪਹਿਲਾਂ ਕਰੀਬ ਸਾਡੇ ਕੋਲ ਦੋ ਬੰਦੇ ਆਉਂਦੇ ਨੇ ਉਹ ਦੱਸਦੇ ਆ ਕਿ ਅਸੀਂ ਇੱਕ ਪਲਾਸਟਿਕ ਦੀ ਫੈਕਟਰੀ ਮਤਲਬ ਪਰ ਲਾਖਾ ਬਿਜਲੀ ਲਗਾਉਣੀ ਹੈ ਜਿਸ ਦੇ ਸਬੰਧ ਵਿੱਚ ਸਾਨੂੰ ਬਿਜਲੀ ਦਾ ਕਨੈਕਸ਼ਨ ਚਾਹੀਦਾ ਹੋਣਾ ਜਿਸ ਲਈ ਉਹਨਾਂ ਨੇ ਇਹਨਾਂ ਨੂੰ ਇੱਕ ਜਗ੍ਹਾ ਦਾ ਕੋਈ ਮੌਕਾ ਵੀ ਦਿਖਾਇਆ ਤੇ ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਕਿ ਕੀ ਇਹਦੇ ਵਿੱਚ ਫਾਰਮੈਲਿਟੀਜ਼ ਹੋਣੀਆਂ ਹਨ ਕਿੰਨੀ ਫੀਸ ਹੁੰਦੀ ਹੈ ਕਿਸ ਤਰ੍ਹਾਂ ਆਨਲਾਈਨ ਅਪਲਾਈ ਹੁੰਦਾ ਵਾ ਤੇ ਇਹ ਉਸ ਦਿਨ ਚਾਰੇ ਜਣੇ ਆਏ ਸੀ ਚਾਰੇ ਦੋਸ਼ੀ ਆਏ ਸੀ ਪਰ ਦੋ ਜਣੇ ਦਫ਼ਤਰ ਜਿਵੇਂ ਸੀ ਤੇ ਇਹਨਾਂ ਨੇ ਤਾਲਮਿਲ ਕਰਕੇ ਆਪਣੀ ਗੱਲਬਾਤ ਕਰਕੇ ਵਾਪਸ ਚਲੇ ਗਏ ਸੀ ਉਸ ਤੋਂ ਬਾਅਦ ਇਹ ਇਸ ਸੋਮਵਾਰ ਨੂੰ 13 ਅਕਤੂਬਰ 2025 ਨੂੰ ਇਹ ਚਾਰੇ ਜਣੇ ਦੁਬਾਰਾ ਐਕਸ਼ਨ ਸਾਹਿਬ ਦੇ ਦਫ਼ਤਰ ਆਉਂਦੇ ਨੇ ਜਿੱਥੇ ਇਹਨਾਂ ਦੀ ਮੁਲਾਕਾਤ ਸਬੰਧਤ ਐਸ ਡੀਓ ਐਕਸ਼ਨ ਸਾਹਿਬ ਰਵੀ ਚੋਪੜਾ ਜੀ ਉਹਨਾਂ ਨਾਲ ਹੁੰਦੀ ਹੈ ਉਹਨਾਂ ਨਾਲੇ ਸਾਰੀ ਗੱਲਬਾਤ ਕਰਦੇ ਨੇ ਜਿਸ ਤੇ ਜਦੋਂ ਇਹ ਗੱਲਬਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਐਸ ਡੀਓ ਜਸ ਕਿਰਨਪ੍ਰੀਤ ਸਿੰਘ ਨੂੰ ਦੱਸਦੇ ਨੇ ਕਿ ਇਹਨਾਂ ਨੇ ਇਸ ਨੂੰ ਗੁੱਟੋਂ ਫੜ ਕੇ ਐਕਸ਼ਨ ਸਾਹਿਬ ਦੇ ਦਫ਼ਤਰ ਵਿੱਚ ਬਿਠਾ ਲਿਆ ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਲੂ ਜਾਣੇ ਜਿਸ ਵਿੱਚ ਜੋ ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇਨਸਪੈਕਟਰ ਕਰਨਾ ਤੇ ਤੁਹਾਡੇ ਐਕਸ਼ਨ ਰਵੀ ਚੋਬੜਾ ਜੀ ਨੇ ਮੇਰੇ ਕੋਲੋਂ 2 ਲੱਖ ਦੀ ਮੰਗ ਕੀਤੀ ਆ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ ਜਿਸ ਦੇ ਸਬੰਧ ਵਿੱਚ ਸਾਡੇ ਕੋਲ ਮੁਫਤਾਂ ਸਬੂਤ ਵੀ ਹਨ ਤੇ ਇਹਨਾਂ ਨੇ ਅੱਗੇ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ 1 ਲੱਖ ਹਿੱਸਾ ਸੀ ਉਹ ਤੇਰਾ ਐਸਡੀਓ ਜਿਸ ਕਰਨ ਕਰੀਦਾ ਸੀ ਇਸ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਟੀ ਨੂੰ ਰਫਾ-ਦਫਾ ਕਰਨਾ ਹੋ ਤਾਂ ਇਸ ਨੂੰ ਮੌਕੇ ਤੇ ਤੁਹਾਨੂੰ ਵੇਖ ਸਕਦਾ ਵਾ ਆਦਰਵਾਇਸ ਤੇਰੇ ਖਿਲਾਫ ਮਿਜਨਸ ਦੇ ਵਿੱਚ ਬਤੌਰ ਪਰਚਾ ਕੀਤਾ ਜਾਊਗਾ ਤੇ ਸਾਰੇ ਵੀਡੀਓ ਰਿਕਾਰਡ ਕਰਕੇ ਤੁਹਾਡਾ ਹਸ਼ਮ ਕੀਤਾ ਜਾਊਗਾ ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਜੀ ਮਲਾਪਸ ਦੇ ਵਿੱਚ ਇਹਨਾਂ ਦੀ ਗੱਲ ਸੁਣ ਨਹੀਂ ਚੜੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ ਕਿਉਂਕਿ ਦੋ ਵੱਡੀਆਂ ਤੇ ਆਏ ਸਨ ਇੱਕ ਨੋਵਾ ਗੱਡੀ ਇੱਕ ਕੋਰੋਲਾ ਗੱਡੀ ਸੀ ਇਹਨਾਂ ਦੋਨਾਂ ਜੋ ਐਸ ਡੀਓ ਸੀ ਤੇ ਜੈ ਜੋ ਪਰਮਿੰਦਰ ਸਿੰਘ ਇਸ ਨੂੰ ਵੀ ਮੌਕੇ ਤੇ ਬੁਲਾਇਆ ਸੀ ਐਕਸਨ ਸਾਹਿਬ ਉੱਥੋਂ ਕਿਸੇ ਦੇ ਐਸ ਡੀਓ ਡਿਸਕਰਮਿੰਟ ਪ੍ਰਿੰਟਸਨ ਤੇ ਜੈ ਪਰਮਿੰਦਰ ਸਿੰਘ ਇਹਨਾਂ ਦੋਨਾਂ ਨੂੰ ਇਹਨਾਂ ਨੇ ਰਵਾ ਕਰਕੇ ਆਪਣੀ ਗੱਡੀ ਚ ਬਿਠਾ ਲਿਆ ਤੇ ਇਹਨਾਂ ਕੋਲੋਂ 20 ਲੱਖ ਰੁਪਏ ਦੀ ਕਮਾਨ ਕੀਤੀ ਜਿਸ ਤੋਂ ਬਾਅਦ ਇਹ ਚਾਰੇ ਨੌਸੀ ਇਹਨਾਂ ਨੂੰ ਪਾਮ ਕੋਟ ਨੇੜੇ ਵਿਧਿਆਣਾ ਵਿੱਚ ਲੈ ਗਏ ਜਿੱਥੇ ਇਹਨਾਂ ਨੇ ਡਰਦੇ ਮਾਰੇ ਨੇ ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ ਨਜ਼ਦੀਕੀਆਂ ਤੋਂ 720000 ਰੁਪਇਆ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹੀਦੀ ਰਕਮ ਉਹ ਅਸੀਂ ਇੱਕ ਸਮੇਂ ਤੋਂ ਲਵਾਂਗੇ ਤੁਹਾਡੇ ਤੋਂ ਲਵਾਂਗੇ ਤੇ ਇਹਨਾਂ ਨੂੰ ਛੱਡ ਕੇ ਵਾਪਸ ਚਲੇ ਗਏ ਜਿਸ ਤੋਂ ਬਾਅਦ ਸਾਨੂੰ 15 ਤਰੀਕ ਨੂੰ ਆ ਕੇ ਜਿਸ ਕਰ ਨੂੰ ਪੁਲਿਸ ਨੇ ਐਸ.ਟੀ.ਐਮ. ਨੂੰ ਸਾਹਮਣੇ ਇੱਥੇ ਆ ਕੇ ਦਰਜ ਮਾ ਦਿੱਤੀ ਸੀ ਜਿਸ ਤੇ ਅਸੀਂ ਅਧਿਕਾਰਾ 140 312 308 5 35 ਬੀ.ਐਨ.ਐਸ ਦੇ ਤਹਿਤ ਥਾਣਾ ਦੱਖਾ ਵਿਖੇ 181/25 ਪਰਚਾ ਦਰਜ ਕੀਤਾ ਸੀ ਪਰਚੇ ਦੇ ਵਿੱਚ ਜੋ ਨਾਮ ਲਿਖਾਏ ਗਏ ਸੀ ਉਹ ਜੋ ਇਹਨਾਂ ਨੇ ਗਲਤ ਆਪਣੇ ਨਾਮ ਦੱਸੀ ਸੀ ਇਹ ਮਿੱਤ ਨੇ ਆਪਣੇ ਆਪ ਨੂੰ ਇਨਸੈਕਟਰ ਗਗਨ ਦੱਸਿਆ ਸੀ ਇੱਕ ਨੇ ਆਪਣੇ ਆਪ ਨੂੰ ਅ ਅ ਰਵੀ ਅਰਾਜੀਵ ਦੱਸਿਆ ਸੀ ਸੋ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੁੰਦਾ ਜਿਸ ਤੋਂ ਬਾਅਦ ਸਾਡੇ ਖਾਣਾ ਅਾਕਾ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਅਲੱਗ-ਅਲੱਗ ਟੈਕਨੀਕਲ ਸਾਧਨ ਹਿਊਮਨ ਇੰਟੈਲੀਜੈਂਸ ਇਹਨਾਂ ਦੀ ਗੱਡੀਆਂ ਨੂੰ ਫਾਲੋਅ ਕਰਕੇ ਹਰ-ਹਰ ਚੀਜ਼ ਤੇ ਅਸੀਂ ਕੰਮ ਕੀਤਾ ਇਹ ਵਿਦਿਨ 2 ਡੇਸ ਅਸੀਂ ਇਹ ਮੁਕੱਦਮਾ ਡਰੈਸ ਕੀਤਾ ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ ਇਹ ਕਿਸੇ ਵੀ ਵਿਜੀਲੈਂਸ ਕਿਸੇ ਵੀ ਐਸਟੀਐਫ ਕਿਸੇ ਵੀ ਹੋਰ ਪੁਲਿਸ ਦੇ ਮੈਕਮ ਨਾਲ ਸੰਬੰਧਤ ਨਹੀਂ ਹਨ ਇਨਾਂ ਦੀ ਪਛਾਣ ਜੋ ਹੋਈ ਆ ਇਹ ਸਭ ਤੋਂ ਪਹਿਲਾਂ ਦੋਸ਼ੀ ਅਮਨਜੀਤ ਸਿੰਘ ਉਰਫ ਰਾਜਵੀਰ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਨੇ ਅਰੋੜਾ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਤੀਸਰਾ ਦੋਸ਼ੀ ਗੁਰਵਿੰਦਰ ਸਿੰਘ ਜੋ ਕਿ ਇੰਸਪੈਕਟਰ ਗਗੜ ਬਣਿਆ ਸੀ ਉਹ ਵੀ ਪਟਿਆਲੇ ਦਾ ਰਹਿਣ ਵਾਲਾ ਚੌਥਾ ਦੋਸ਼ੀ ਬ੍ਰਹਮਜੀਤ ਸਿੰਘ ਇਹ ਵੀ ਪਟਿਆਲੇ ਦਾ ਰਹਿਣ ਵਾਲਾ ਇਹ ਚਾਰੀ ਦੋਸ਼ੀ মিডিਆ ਨਾਲ ਸੰਬੰਧਿਤ ਨੇ ਇਹਨਾਂ ਦੇ ਕੋਲੋਂ ਸਾਨੂੰ ਤਹਿਲਕਾ মিডিਆ ਪੰਜਾਬ نیوز ਅਲੱਗ-ਅਲੱਗ মিডিਆ ਦੇ ਸੰਬੰਧ ਵਿੱਚ ਸਾਨੂੰ ਆਈਡੀ ਕਾਰਡ ਵੀ ਕਦੇ ਪ੍ਰਾਪਤ ਹੋਏ ਨੇ ਇਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਹੀ ਮਿਲਿਆ ਨੇ ਜਿਸ ਵਿੱਚ ਜੋ ਇਨਸਪੈਕਟਰ ਗਗਨ ਆਪਣੇ ਆਪ ਨੂੰ ਦੱਸ ਰਿਹਾ ਸੀ ਇਸ ਦੀਆਂ ਵਰਦੀ ਦੇ ਵਿੱਚ ਫੋਟੋਸ ਵੀ ਨੇ ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨੂੰ ਠੱਗੀ ਮਾਰਦੇ ਨੀਤ ਨਾਲ ਬਲੈਕਮੇਲ ਕੀਤਾ ਇਹਨਾਂ ਨੂੰ ਬੰਦੀ ਬਣਾਇਆ ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ 7 ਲੱਖ 20 ਹਜ਼ਾਰ ਦੀ ਐਕਸਟਰੈਕਟ ਕੀਤਾ ਪਰ ਅਸਲ ਵਿੱਚ ਇਹਨਾਂ ਦੋਸ਼ੀਏ ਜੋ ਦੋ ਜੋ ਮੇਨ ਸੱਗਣਾ ਸੀ ਪਹਿਲਾ ਜੋ ਇਨਸਪੈਕਟਰ ਗਗਨ ਬਣਿਆ ਸੀ ਜਿਸ ਦਾ ਅਸਲ ਨਾਮ ਗੁਰਵਿੰਦਰ ਸਿੰਘ ਵਾਸੀ ਪੁੱਤਰ ਸਿਕੰਦਰ ਸਿੰਘ ਵਾਸੀ ਝੀਲ ਥਾਣਾ ਤ੍ਰਿਪੜੀ ਜ਼ਿਲ੍ਹਾ ਪਟਿਆਲਾ ਦੂਸਰਾ ਬ੍ਰਹਮਬ੍ਰਿਹ ਸਿੰਘ ਪੁੱਤਰ ਗੁਰਿੰਦਰ ਸਿੰਘ ਵਾਸੀ ਮਕਾਨ ਨੰਬਰ 30 ਬਟਾ 199 ਸਫਾਬਾਦੀ ਗੇਟ ਪਟਿਆਲਾ ਦਾ ਰਹਿਣ ਵਾਲਾ ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ਆਈਡੀ ਕਾਰਡ ਵਰਦੀ ਦੇ ਵਿੱਚ ਫੋਟੋਗ੍ਰਾਫਸ ਇਹਨਾਂ ਕੋਲੋਂ ਜੋ ਗੱਡੀ ਵਾਰਦਾਤ ਵਿੱਚ ਇੱਕ ਨੋਵਾ ਵਰਤੀ ਸੀ ਇੱਕ ਹੋਰ ਨੋਵਾ ਇਹਨਾਂ ਕੋਲੋਂ ਦੋ ਨੋਵਾ ਗੱਡੀਆਂ ਲੈ ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ ਜੋ ਰਕਮ 720000 ਇਹ ਵਿਨੇ ਅਰੋੜਾ ਦੇ ਬਾਸ ਕਹੀ ਹੈ ਜੋ ਇਹਨਾਂ ਨੇ ਹਾਲੇ ਇਸ ਟੀਮ ਦੇ ਆਪਸ ਦੇ ਵਿੱਚ ਵੰਡ ਕਰ ਲਈ ਸੀ ਸੋ ਇਹ ਦਾ ਦੋਨੋਂ ਤੁਸੀਂ ਨਹੀਂ ਭਾਗ ਜਾਈ ਹੈ ਬਹੁਤ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਇਹ ਰਕਮ ਵੀ ਬਰਬੰਦ ਕਰਾਂਗੇ ਤੇ ਇਹਨਾਂ ਨੂੰ ਸਾਰੇ ਗਮਿਆਂ ਦੇ ਸਾਹਮਣੇ ਨਿਆਂ ਕਰਾਂਗੇ ਸਰ ਇਹਨਾਂ ਦਾ ਕੋਈ ਪਹਿਲੇ ਵੀ ਪਰਚਾ ਦਰਜ ਨਹੀਂ ਹੈ ਕੋਈ ਕ੍ਰਾਈਮ ਕ੍ਰਿਮੀਨਲ ਰਿਕਾਰਡ ਹੈ ਨਾ ਬਿਲਕੁਲ ਜੀ ਇਹਨਾਂ ਦਾ ਪਹਿਲਾ ਕ੍ਰਿਮੀਨਲ ਰਿਕਾਰਡ ਹੈਗਾ ਜੀ ਇਹਨਾਂ ਦੀ ਪਿਛੋਕੜ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਵੀ 10 ਸੌਸ਼ਣ ਦੇ ਅੱਗੀਆਂ ਦੇ ਇਸ ਤਰੀਕੇ ਦੇ ਮਾਮਲੇ ਦਰਜ ਨੇ ਜਿਨ੍ਹਾਂ ਬਾਬਤ ਅਸੀਂ ਇਹਨਾਂ ਦੇ ਜੋ ਅਲੱਗ-ਅਲੱਗ ਇਹਨਾਂ ਦੀ ਰਿਮਾਂਡ ਅੱਜ ਲੈ ਕੇ ਗੂਰਵੀ ਰੀਟੇਨ ਦੇ ਵਿੱਚ ਪੇਸ਼ ਕਰਾਂਗੇ ਸੋ ਇਹਨਾਂ ਦਾ ਜੋ ਪੂਰਨ ਪਾਸਪੋਰਟ ਰਿਕਾਰਡ ਆ ਉਹ ਵੀ ਸਾਹਮਣੇ ਲੈ ਕੇ ਆਵਾਂਗੇ ਉਸ ਦੇ ਬਾਰੇ ਡੀਟੇਲ ਦੇ ਵਿੱਚ ਕਦੇ ਕਦੇ ਇੱਕ ਵਾਰ ਵਿੱਚ ਬਾਰੇ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਸਰ ਇਹਨਾਂ ਦੀ ਗ੍ਰਿਫਤਾਰੀ ਕਿਤੋਂ ਹੋਈਗੀ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਟਿਆਲੇ ਤੋਂ ਹੋਈ ਕੋਈ ਅਸਲਾ ਮਿਲਿਆ ਕੀ ਇਹਨਾਂ ਨੂੰ ਨਹੀਂ ਕਿਸੇ ਤਰੀਕੇ ਦਾ ਕੋਈ ਅਸਲਾ ਨਹੀਂ ਮਿਲਿਆ ਵਾ ਪਰ ਕਹਿੰਦਾ ਕਿ ਇਹਨਾਂ ਨੇ ਜੋ ਦਫ਼ਤਰ ਜਦੋਂ ਇਹਨਾਂ ਨੂੰ ਬਾਹਰ ਕੀਤਾ ਸੀ ਤਾਂ ਇਹਨਾਂ ਨੇ ਧਮਕੀ ਜ਼ਰੂਰ ਦਿੱਤੀ ਸੀ ਕਿ ਸਾਡੇ ਕੋਲ ਅਸਲਾ ਵੀ ਹੈ ਜੇ ਤੁਸੀਂ ਭੱਜਣ ਦੀ ਜਾਂ ਕਿਸੇ ਚੁਲਾਕੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਸੀਂ ਗੋਲੀ ਵੀ ਮਾਰ ਸਕ ਕਰੋਲਾ ਗੱਡੀ ਵਿਜ਼ਿਟ ਕਰੋਲਾ ਗੱਡੀ ਚੋਰੀ ਹੋ ਗਈ ਨੇ ਰੋੜਾ ਜੀ ਜਿਸ پاس ਰਕਮ ਵੀ ਭਈ ਹੈ ਇਹਨਸ ਨੂੰ ਬਹੁਤ ਜਲਦੀ ਅਰੈਸਟ ਕਰਕੇ ਇਸ ਕੋਲੋਂ ਕਰੋਲਾ ਗੱਡੀ ਵੀ ਕਵਰ ਕੀਤੀ ਜਾਵੇ ਤੇ ਇਸ ਕੋਲੋਂ ਜੋ ਬੰਦੀ ਰਕਮ 720000 ਰੁਪਇਆ ਉਹ ਵੀ ਗਵਲ ਦੇ